ਕਿ ਜ- ਅਕਬਰ ਨੂੰ ਇੱਥੇ ਰਾਜਪੋਸ਼ ਤਾਜਪੋਸ਼ੀ ਹੋਈ ਸੀਗੀ ਚੌਦਾਂ ਸਾਲ ਦੀ ਉਮਰ 'ਚ, ਤੇ ਉਸ ਤੋਂ ਬਾਅਦ ਉਹ ਦਿੱਲੀ ਸ਼ਿਫਟ ਕਰ ਗਏ, ਪਰ ਇੱਥੇ ਉਹਨਾਂ ਦਾ ਗਵਰਨਰ ਬਹਿ- ਰਹਿ ਗਿਆ ਤੇ ਇਹਨਾਂ- ਇੱਥੇ ਉਹਨਾਂ ਦੇ ਰਸਾਲੇ ਆਉਂਦੇ ਸੀਗੇ ਤੇ ਇੱਥੇ ਜਿ- ਜਗ੍ਹਾ ਸਾਰੀ ਉਦੋਂ ਉਜਾੜ ਹੁੰਦੀ ਸੀ। ਉਹਨਾਂ ਨੇ ਘੋੜੇ ਇੱਥੇ ਬੱਧੇ ਤੇ ਘੋੜੇ ਜਿਹੜੇ ਸੀ ਨਾ, ਉਹ ਖੁੱਲ੍ਹ ਕੇ ਜੇ ਤੁਰਨ ਲੱਗੇ ਤੇ ਕਈ ਘੋੜੇ ਜੋ ਲੰਗੜੇ ਹੋ ਗਏ। ਜਦੋਂ ਉਹਨਾਂ ਦੀ ਤਫਤੀਸ਼ ਕੀਤੀ ਤਾਂ ਇਸ ਜਗ੍ਹਾ ਦੀ ਪੁਟਾਈ ਕੀਤੀ ਗਈ ਤੇ ਇਹ ਸ਼ਿਵਜੀ ਮਹਾਰਾਜ ਦਾ ਵਿਗ੍ਰਹਿ ਪ੍ਰਗਟ ਹੋਇਆ। ਔਰ ਉਹ ਉਸ ਵਕਤ ਫਿਰ ਗੱਲ ਕੀਤੀ ਗਈ ਤੇ ਬੀਰਬਲ ਜਿਹੜਾ ਸੀ, ਉਹਦਾ ਵਜ਼ੀਰ ਸੀਗਾ, ਬੀਰਬਲ ਦੇ ਕਹਿਣ ਤੇ ਫਿਰ ਅਕਬਰ ਨੇ ਇਸ ਮੰਦਰ ਦਾ ਨਿਰਮਾਣ ਕੀਤਾ। ਔਰ ਇਹ ਜਿਹੜਾ ਸ਼ਿਵ ਸ਼ਿਵਜੀ ਮਹਾਰਾਜ ਜੋ ਵਿਰਾਜਮਾਨ ਹੈ, ਇੱਥੇ ਨਹੀਂ ਹੈਗਾ। ਇਹ ਸਿਰਫ ਵਰਲਡ ਵਿੱਚ ਦੋ ਜਗ੍ਹਾ ਹੀ ਹੈ, ਇੱਕ ਕਲਾਨੌਰ ਔਰ ਇੱਕ ਮੱਕਾ। ਮੱਕਾ ਵੀ ਜੋ ਹੈ, ਉਹ ਵੀ ਇਹੋ ਇਹੋ ਸ਼ਿਵ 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 ਵਿਗ੍ਰਹਿ ਹੈ, ਉਹ ਵੀ ਅੰਡਰਗਰਾਉਂਡ ਹੈ। ਉਹਦੇ ਵੀ ਜਿਹੜੇ ਮੁਸਲਮਾਨ ਕਮਿਊਨਿਟੀ ਹਜ ਨੂੰ ਜਾਂਦੇ ਹਨ, ਉਹਦੇ ਦਰ- ਦਰਸ਼ਨ ਤੇ ਨਹੀਂ ਕਰਦੇ, ਪਰ ਉਹਦਾ ਬੋਸਾ ਕਰਦੇ ਹਨ। ਔਰ ਇਸ ਜਗ੍ਹਾ ਤੇ ਕਲਾਨੌਰ ਹਰ ਸਾਲ ਸ਼ਿਵਰਾਤਰੀ ਦੇ ਮੇਲੇ ਤੇ ਸ਼ਿਵ- ਮੇਲਾ ਲੱਗਦਾ ਹੈ ਔਰ ਇਸ ਮੇਲੇ ਦੀਆਂ ਬਹੁਤ ਧੁੰਮਾਂ ਨੇ। ਬਹੁਤ ਦੂਰ ਦੂਰ ਤੋਂ ਲੋਕ ਆਉਂਦੇ ਨੇ ਔਰ ਆਪਣਾ ਆਣ ਕੇ ਇੱਥੇ ਮੰਨਤਾਂ ਮਨਾਉਂਦੇ ਨੇ। ਔਰ ਇਸ ਇਸ ਦੀ ਸ਼ੋਭਾ ਵਾਸਤੇ ਹਰ ਸਾਲ ਪੁਰ- ਸ਼ਿ- ਸ਼ਿਵਾਲਾ ਪ੍ਰਬੰਧਕ ਕਮੇਟੀ ਬਣੀ ਹੋਈ ਹੈ, ਜਿਹੜੀ ਕਿ ਕੋਰਟ ਦੇ ਹੁਕਮਾਂ ਨਾਲ ਬਣੀ ਹੈ। ਪਹਿਲੋਂ ਇੱਥੇ ਪੁਜਾਰੀ ਰਹਿੰਦੇ ਸੀ ਔਰ ਉਸ ਮੰਦਰ ਦੀ ਜ਼ਮੀਨ ਦਾ ਨਜਾਇਜ਼ ਵਰਤੋਂ ਕਰ ਰਹੇ ਸੀਗੇ, ਤਾਂ ਸ਼ਹਿਰ ਅਦਾਲਤ ਰਲ ਕੇ ਮੁਕੱਦਮਾ ਕਰਕੇ ਤੇ ਉਹ ਮੁਕੱਦਮੇ ਵਿੱਚ ਇਹ ਕਮੇਟੀ ਬਣੀ ਹੈ। ਔਰ ਉਸ ਕਮੇਟੀ ਨੇ ਇਹ ਜਿਹੜੀ ਬਿਲਡਿੰਗ ਤੁਸੀਂ ਜੋ ਦੇਖ ਰਹੇ ਹੋ, ਉਹ ਇਹ ਚੌਦਾਂ ਸਾਲ ਚਾਰ ਸੌ ਸਾਲ ਪੁਰਾਣੀ ਨਹੀਂ ਹੈ। ਉਹ ਸਾਰੀ ਬਿਲਡਿੰਗਾਂ ਨੂੰ ਢਾਹ ਕੇ ਤੇ ਫਿਰ ਨਵੀਂ ਬਿਲਡਿੰਗਾਂ ਦਾ ਉਸਾਰਾ ਕੀਤਾ ਗਿਆ ਹੈ। ਔਰ ਅੱਗੇ ਵੀ ਇੱਥੇ ਯਾਤਰੀਆਂ ਦੇ ਰਹਿਣ ਵਾਸਤੇ ਕਮਰੇ ਬਣਾਏ, ਦਸ ਕਮਰੇ ਬਣਾਏ ਹਨ, ਬਾਥਰੂਮ ਲੈਟਰਨ ਬਣਾਏ ਗਏ ਹਨ। ਔਰ ਜਿਹੜੇ ਉਹਨਾਂ ਵਾਸਤੇ ਸ਼ਿਵਰਾਤਰੀ ਦੇ ਮੇਲੇ ਉਤੇ ਜਦੋਂ ਗਿਆਰਾਂ ਦਿਨ ਦੀ ਪਹਿਲਾਂ ਸ਼- ਪ੍ਰਭਾਤ ਫੇਰੀ ਨਿਕਲਦੀ ਹੈ, ਜਿਹੜੀ ਲੋਕਾਂ ਦੇ ਘਰਾਂ ਦੇ ਵਿੱਚ ਬੜੀ ਸ਼ਰਧਾ ਨਾਲ ਜਾਂਦੀ ਹੈ। ਲੋਕੀ ਸ਼ਰਧਾ ਪੂਰਵਕ ਆਪਣੇ ਘਰ ਬਣਾਉਂਦੇ ਨੇ ਔਰ ਉਹਨਾਂ ਭਗਤਾਂ ਦੀ ਸੇਵਾ ਕਰਦੇ ਨੇ। ਉਸ ਤੋਂ ਬਾਅਦ ਨਾ ਸ਼ਿਵ ਸ਼ਿਵ ਪੁਰਾਣ ਦਾ ਪਾਠ ਰੱਖਿਆ ਜਾਂਦਾ ਹੈ, ਜਿਹੜਾ ਨੌ ਦਿਨ ਦਾ ਚੱਲਦਾ ਹੈ। ਉਸ ਦਾ ਭੋਗ ਵੀ ਬਾਰਾਂ ਤਰੀਕ ਨੂੰ ਪਿਆ ਤੇ ਸ਼ੋਭਾ ਯਾਤਰਾ ਦੇ ਭੋਗ ਬਾਰਾਂ ਨੂੰ ਪਿਆ ਤੇ ਤੇਰਾਂ ਤਰੀਕ ਨੂੰ ਫਿਰ ਸ਼ਿਵ ਸ਼ਿਵ ਰਾਮਚਰਿਤ ਮਾਨਸ ਦਾ ਪਾਠ ਰੱਖਿਆ ਗਿਆ, ਹਰ ਸਾਲ ਰੱਖਿਆ ਜਾਂਦਾ ਹੈ। ਔਰ ਉਹਦਾ ਭੋਗ ਜਿਹੜਾ ਅੱਜ ਪਏਗਾ, ਅੱਜ ਫਿਰ ਮੁੜ ਕੇ ਸ਼ੋਭਾ ਯਾਤਰਾ ਕੱਢੀ ਜਾਏਗੀ, ਜਿਸ ਵਿੱਚ ਹਜ਼ਾਰਾਂ ਲੋਕ ਹੀ ਕਲਾਨੌਰ ਦੇ ਬਾਹਰੋਂ ਲੋਕ ਆਣਗੇ, ਉਹ ਸ਼ੋਭਾ ਯਾਤਰਾ ਦੀ ਸ਼ੋਭਾ ਵਧਾਉਣਗੇ। ਔਰ ਇਹ ਸ਼ੋਭਾ ਯਾਤਰਾ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਮੁੜ ਕੇ ਸ਼ਿਵ ਮੰਦਰ ਅੰਤ ਸਮਾਪਤ ਹੋਏਗੀ। ਰਾਹ ਵਿੱਚ ਬ- ਲੱਖਾਂ ਲੋਕਾਂ ਨੇ ਵੱਖ ਵੱਖ ਜਗ੍ਹਾ ਤੇ ਲੰਗਰ ਲਾਏ ਹੋਣ ਔਰ ਉਹਨਾਂ ਦੇ ਫੁੱਲਾਂ ਦੀ ਵਰਸ਼ਾ ਕਰਦੇ ਹਨ ਔਰ ਕਈ ਤਰ੍ਹਾਂ ਦੇ ਇੰਤਜ਼ਾਮ ਹਨ। ਇੱਥੇ ਵੀ ਹਰ ਹਰ ਸਾਲ ਲੋਕ ਜਿਹੜੇ ਸ਼ਿਵਰਾਤਰੀ ਦੇ ਸ਼ਿਵਰਾਤਰੀ ਔਰ ਉਸ ਤੋਂ ਪਹਿਲੇ ਵੀ ਲੰਗਰ, ਇੱਥੇ ਲੰਗਰ ਦੀ ਸੇਵਾ ਚਾਲੂ ਹੈ। ਲੰਗਰ ਇੱਥੇ ਚੌਵੀ ਬਾਰਾਂ ਮਹੀਨੇ ਲੱਗਾ ਰਹਿੰਦਾ ਹੈ ਔਰ ਉਹ ਲੋਕਾਂ ਦੀ ਸੇਵਾ ਕੀਤੀ ਜਾਂਦੀ ਹੈ। ਔਰ ਇਸ ਵਾਸਤੇ ਤੁਸੀਂ ਤੁਸੀਂ ਵੀ ਆਓ ਔਰ ਆ ਕੇ ਆਪਣੇ ਆਪਣੀਆਂ ਮਨੋਕਾਮਨਾ ਪੂਰਨ ਕਰੋ। ਮੇਰਾ ਪੱਕਾ ਵਾਅਦਾ ਹੈ, ਮੈਂ ਯਕੀਨ ਨਾਲ ਕਹਿ ਸਕਦੇ ਹਾਂ ਸ਼- ਔਰ ਸ਼ਰਤ ਨਾਲ ਕਹਿ ਸਕਦਾ ਹਾਂ ਕਿ ਜਿਹੜਾ ਵੀ ਸ਼ਿਵਰਾਤਰੀ ਦੇ ਮੌਕੇ ਤੇ ਆਣ ਕੇ ਆਪਣੀ ਮਨੋਕਾਮਨਾ ਮਨ ਰੱਖੇਗਾ, ਸ਼ਿਵ ਜੀ ਵਾਲੇ ਉਹਦੀ ਪੂਰਨ ਕਰ।